ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ, ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ, ਕੁਲਦੀਪ ਤੋਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਕੋਠੇ ਵਾਲਾ ਰਾਹ ਜੀ।
ਬਾਈ ਦਾ ਕੋਠੇ ਵਾਲਾ ਰਾਹ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਆ ਜੀ।
ਦੋ ਨਗ ਵਿਕਾਊ ਆ, ਠੀਕ ਹੋਈ। ਤੇ ਦੱਸੋ ਵੈੜ ਦੀ ਕੀ ਡਿਟੇਲ ਆ ਜੀ?
ਇਹ ਸੂਣ ਵਾਲੀ ਹੈ, ਇਹ ਆਪਣਾ ਤੀਜੇ ਸੂਏ ਸੂਣਾ ਜੀ, ਦਸ ਦਿਨ ਰਹਿੰਦੇ ਆ ਇਹਦੇ।
ਠੀਕ ਹੋਈ। ਤੇ ਪਹਿਲੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਪਤਾ ਹੀ ਕਿੰਨਾ ਜੀ?
ਸਤਾਰਾਂ ਕਿਲੋ ਦੱਸਿਆ ਜੀ।
ਸਤਾਰਾਂ ਕਿਲੋ ਮਾਲਕਾਂ ਨੇ ਵੀਰੇ ਸਤਾਰਾਂ ਕਿਲੋ ਦੁੱਧ ਦੱਸਿਆ।
ਹਾਂਜੀ, ਹਜੇ ਦਸ ਦਿਨ ਦੀ ਕੱਚੀ ਹੈ ਜੀ।
ਦਸਾਂ ਦਿਨਾਂ ਦੀ ਕੱਚੀ ਆ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਮਾੜੀ ਲਿੱਸੇ ਪੰਚ ਆ ਬਾਈ। ਮਾੜਾ ਤੋਰਾ ਵਿਖਾ ਦੇ ਜੀ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ। ਥੋੜਾ ਪਸ਼ੂ ਕੈਮਰੇ ਤੋਂ ਕਈ ਵਾਰੀ ਡਰ ਜਾਂਦਾ ਵੀਰ।
ਇੱਥੇ ਬਣ
ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤਾਂ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਸਕਦੇ ਹਾਂ। ਤੇ ਬਾਈ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਪੰਤਾਲੀ ਹਜ਼ਾਰ ਦੀ।
ਮੁੱਲ ਪੰਤਾਲੀ ਹਜ਼ਾਰ, ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਠੀਕ ਆ ਜੀ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਪੰਤਾਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ। ਬਾਡੀ ਬਣਤਰ ਦੀ ਦੇਖ ਸਕਦੇ ਹੋ ਬਾਈ ਤੁਸੀਂ। ਤੀਜਾ ਸੂਆ ਸੂਣਾ, ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਦੁੱਧ ਪਾਇਆ। ਤੇ ਦੂਸਰੀ ਵੈੜ ਕਿਹੜੀ ਹੋਈ ਆਪਣੇ ਕੋਲ?
ਦੂਸਰੀ ਆਹ ਹੈ।
ਠੀਕ ਹੋ ਜੀ। ਤੇ ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂਈ ਵੀ ਹੈ ਜੀ, ਇਹਨੂੰ ਹੋ ਗਏ ਸੱਤ ਅੱਠ ਮਹੀਨੇ ਸੂਈ ਨੂੰ।
ਅੱਛਾ ਜੀ।
ਤੇ
ਜੀ ਦੁੱਧ ਦੀ ਡਿਟੇਲ ਦੱਸੋ ਜੀ ਕਿੰਨੀ ਹੈ ਜੀ?
ਇਹ ਥੱਲੇ ਛੇ ਸੱਤ ਕਿਲੋ ਦੁੱਧ ਹੀ ਹੁਣ ਇਹ ਗਾਂ ਬਣਦੀ ਹੈ, ਹੀਟ ਦੇ ਵਿੱਚ ਘਟੀ ਵੀ ਆ, ਊਂ ਇਹ ਨੌ ਦਸ ਕਿਲੋ ਦੇ ਦਿੰਦੀ ਹੈ।
ਠੀਕ ਹੋ ਜੀ।
ਹਾਂਜੀ।
ਤੇ ਇੱਕ ਥਣ ਇਹਦਾ?
ਹਾਂ, ਥਣ ਘੱਟ ਆ ਜੀ ਇੱਕ, ਜਿਹੜੇ ਪਾਸੇ ਬਹਿ ਕੇ ਚੋਣੇ ਆ ਉਧਰਲਾ ਮਗਰਲਾ ਥਣ ਘੱਟ ਆ ਜੀ ਇਹਦਾ, ਉਹ ਤੁਸੀਂ ਵੇਖ ਹੀ ਲਓ।
ਠੀਕ ਹੋ ਜੀ। ਉਹ ਆਪਾਂ ਹਮੇਸ਼ਾ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਥਣ ਚੱਲਦਾ ਜੀ ਵੈਸੇ ਉਹ?
ਹਾਂ, ਚੱਲਦਾ ਜੀ, ਚੱਲਦਾ।
ਥਣ ਚੱਲਦਾ ਬਾਈ।
ਹਾਂ, ਉਹ ਨਹੀਂ ਕੋਈ ਗੱਲ, ਇਸ ਤਰ੍ਹਾਂ ਹੀ ਛੋਟਾ ਵਿਖਾਉਂਦੀ ਹੈ, ਮੂਹਰਲੇ ਥਣ ਬਰੋਬਰ ਆ ਜਮਾਂ, ਸੂਣ ਵੇਲੇ ਬਰੋਬਰ ਵੀ ਕਰ ਜਾਂਦੀ ਹੈ ਇਹ।
ਠੀਕ ਹੋ ਜੀ। ਠੀਕ ਹੋ ਜੀ। ਆਹ ਇੱਕ ਥਣ ਘੱਟ ਆ ਬਾਈ।
ਹਾਂਜੀ, ਮੂਹਰਲੇ ਬਰੋਬਰ ਹੈਗੇ।
ਠੀਕ ਹੋ ਜੀ। ਤੇ ਦੁੱਧ ਇਸ ਟਾਈਮ ਛੇ ਸੱਤ ਲੀਟਰ ਦੁੱਧ ਤਿਆਰ ਆ ਬਾਈ, ਜੋਖ ਕੇ ਦਊਗਾ।
ਹਾਂਜੀ।
ਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਮੁੱਲ ਪੰਦਰਾਂ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਪੰਦਰਾਂ ਹਜ਼ਾਰ ਰੁਪਈਆ ਹੈ, ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਠੀਕ ਹੋ ਜੀ। ਮਾੜਾ ਤੋਰਾ ਵਿਖਾ ਦਿਓ ਜੀ। ਤੇ ਬਾਡੀ ਬਣਤਰ ਦੀ ਚੰਗੀ ਗਾਂ ਬਾਈ, ਛੇ ਸੱਤ ਲੀਟਰ ਦੁੱਧ ਇਸ ਟਾਈਮ ਤਿਆਰ ਆ। ਜੋ ਇਸ ਟਾਈਮ ਦੁੱਧ ਤਿਆਰ ਆ ਉਹ ਦੱਸਿਆ ਬਾਈ।
ਬਾਕੀ ਇਹ ਵੀਰੇ ਆਪਾਂ ਲਿਆਂਦੀ ਨਹੀਂ, ਇਹ ਘਰ ਦੀ ਹੈ, ਛੱਬੀ ਲੀਟਰ ਦੁੱਧ ਸੱਜਰ ਥੱਲੇ ਜੋ ਹੈ।
ਠੀਕ ਠੀਕ ਹੋ ਜੀ। ਇਹ ਗਾਂ ਜਿਹੜੀ ਆ ਵੀ ਘਰ ਦੀ ਗਾਂ, ਸੱਜਰ ਥੱਲੇ ਛੱਬੀ ਲੀਟਰ ਦੁੱਧ ਚੋਇਆ ਹੋਇਆ ਇਹਨਾਂ ਦਾ। ਚੰਗੀ ਗਾਂ ਬਈ, ਤੁਸੀਂ ਦੇਖ ਸਕਦੇ ਹੋ। ਇਹ ਹੁਣ ਘਟਾਇਆ ਕਿ ਪਹਿਲਾਂ ਹੀ ਸੀਗਾ ਜੀ?
ਨਹੀਂ, ਇਹ ਛੇ ਮਹੀਨੇ ਚ ਹੌਲੀ ਹੌਲੀ ਘਟ ਗਿਆ।
ਠੀਕ ਹੋ ਜੀ। ਆਪਣੇ ਆਪ ਘਟਿਆ ਛੇ ਮਹੀਨਿਆਂ 'ਚ, ਘਰ ਦੀ ਗਾਂ ਬਾਈ ਦੀ ਇਹ।
ਇਹ ਇੱਕੇ ਦਮ ਨਹੀਂ ਘਟਿਆ, ਇਹ ਹੌਲੀ ਹੌਲੀ ਘਟਿਆ ਜਮਾਂ ਹੌਲੀ ਹੌਲੀ।
ਠੀਕ ਹੋ ਜੀ। ਤੁਸੀਂ ਦੇਖ ਸਕਦੇ ਹੋ ਪੰਦਰਾਂ ਹਜ਼ਾਰ ਰੁਪਇਆ ਮੁੱਲ ਕੀਤਾ ਬਾਈ ਨੇ ਇਹਦਾ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਦਾ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਹੈ ਜੀ, ਦਸ ਪੰਜ ਸੌ ਤੇਈ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਦਸ ਪੰਜ ਸੌ ਤੇਈ ਜੀ।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।